Welcome ਹੈ ਜੀ ਤੁਹਾਡਾ ਸਾਰਿਆਂ ਦਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਆਪਣੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਵਾਸਤੇ ਦੋ ਸੰਦ ਸੇਲ ਵਾਸਤੇ ਲੈ ਕੇ ਆਏ ਜੀ। ਇੱਕ ਹੈਗੀ ਹੈ ਟਰਾਲੀ ਜੈਕ ਵਾਲੀ ਤੇ ਇੱਕ ਟਰੈਕਟਰ ਹੈ ਜੀ। ਤੇ ਸਾਰੀ ਜਾਣਕਾਰੀ ਵੀਡੀਓ ਦੇ ਵਿੱਚ ਮਿਲੂਗੀ ਇਕੱਲੇ ਇਕੱਲੇ ਸੰਦ ਬਾਰੇ। ਤੇ ਵੀਡੀਓ ਦੇਖਣ ਤੋਂ ਪਹਿਲਾਂ ਆਪਣਾ ਜੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਤਾਂ ਚੈਨਲ ਕਰ ਲਓ ਸਬਸਕ੍ਰਾਈਬ, ਲੇਟੈਸਟ ਅਪਡੇਟ ਤੁਹਾਡੇ ਤੱਕ ਸਭ ਤੋਂ ਪਹਿਲਾਂ ਆਉਂਦੀ ਰਹੂਗੀ। ਬਾਕੀ ਜੇਕਰ ਤੁਸੀਂ ਵੀ ਕਿਸੇ ਵੀ ਤਰ੍ਹਾਂ ਦੀ ਐਡ ਲਗਾਉਣਾ ਚਾਹੁੰਦੇ ਹੋ ਤਾਂ ਸੰਦ ਦੀਆਂ ਚਾਰ ਤੋਂ ਪੰਜ ਫੋਟੋਆਂ ਤੇ ਸਾਰੀ ਜਾਣਕਾਰੀ ਭੇਜ ਸਕਦੇ ਹੋ। ਤੁਹਾਡੀ ਐਡ ਬਿਲਕੁਲ ਫ੍ਰੀ ਦੇ ਵਿੱਚ ਲੱਗ ਜੂਗੀ ਇੱਕ ਦੋ ਦਿਨਾਂ ਦੇ ਅੰਦਰ ਅੰਦਰ। ਬਾਕੀ ਜਾਣਕਾਰੀ ਸਾਰੀ ਭੇਜਿਆ ਕਰੋ। ਹੁਣ ਆਪਾਂ ਗੱਲ ਕਰਦੇ ਹਾਂ ਜਿਹੜੀ ਤੁਸੀਂ ਟਰਾਲੀ ਵੀਡੀਓ 'ਚ ਦੇਖਦੇ ਹੋ, ਇਹ ਬਾਰਾਂ ਸਾਢੇ ਛੇ ਦੀ ਆ, ਬਾਰਾਂ ਫੁੱਟੀ ਟਰਾਲੀ ਆ। ਬਾਰਾਂ ਫੁੱਟੀ ਬਾਰੇ ਵੀ ਬਹੁਤ ਫੋਨ ਆ ਰਹੇ ਸੀ ਆਪਾਂ ਨੂੰ। ਬਾਰਾਂ ਸਾਢੇ ਛੇ ਦੀ ਟਰਾਲੀ ਹੈ ਜੀ, ਬਹੁਤ ਚੰਗੀ ਟਰਾਲੀ, ਦੋ ਹਜ਼ਾਰ ਵੀਹ ਮਾਡਲ। ਤੇ ਬਾਕੀ ਚਾਸੀ ਵਗੈਰਾ ਦਸ ਦੀ ਦਸ ਦੀ ਚੈਨਰਾਂ ਦੀ ਚਾਸੀ ਲੱਗੀ ਹੋਈ ਆ, ਪੂਰੇ ਹੈਵੀ ਚੈਨਰ ਲੱਗੇ ਹੋਏ ਆ, ਦੇਖ ਸਕਦੇ ਹੋ ਤੁਸੀਂ। ਤੇ ਉੱਪਰਲੇ ਚੈਨਰ ਵੀ ਹੈਵੀ ਲੱਗੇ ਹੋਏ ਜੀ, ਛੇ ਤਿੰਨ ਦੇ ਉੱਪਰਲੇ ਚੈਨਰ ਲੱਗੇ ਹੋਏ ਆ। ਤੇ ਬਾਕੀ ਬਕਸਾ ਵਗੈਰਾ ਬਿਲਕੁਲ ਸਾਫ਼ ਆ, ਚਾਦਰ ਵਗੈਰਾ ਬਿਲਕੁਲ ਸਾਫ਼ ਆ ਜੀ। ਜੈਕ ਲੱਗਿਆ ਹੋਇਆ ਜੀ, ਪ੍ਰੋਪਰ ਕੰਮ ਕਰਦਾ ਤੇ ਪੈਂਤੀ ਟਨ ਵਾਲਾ ਵੱਡਾ ਜੈਕ ਲੱਗਿਆ ਹੋਇਆ, ਦੇਖ ਸਕਦੇ ਹੋ ਤੁਸੀਂ। ਤੇ ਚੌਕੜਾ ਟਾਇਰ ਚੰਗੇ ਆ ਜੀ, ਪੱਕੇ ਟਾਇਰ ਆ, ਕੋਈ ਰਬੜ ਨਹੀਂ ਚੜੀ ਹੋਈ। ਬਾਕੀ ਹਿੱਸਾ ਵਗੈਰਾ ਗੱਲ ਕਰੀਏ, ਚੰਗਾ ਭਾਰਾ ਹਿੱਸਾ ਲੱਗਿਆ ਹੋਇਆ, ਵੱਡੇ ਬੈਰਿੰਗਾਂ ਵਾਲੀਆਂ ਹੱਬਾਂ। ਤੇ ਬਾਕੀ ਹੁੱਕ ਵੀ ਮਸ਼ੀਨੀ ਪਈ ਹੋਈ ਆ, ਹੁੱਕ ਵਗੈਰਾ ਮਸ਼ੀਨੀ ਪਾਈ ਹੋਈ ਆ। ਟਾਇਰਾਂ ਦੀ ਕੰਡੀਸ਼ਨ ਵਧੀਆ ਚੰਗੀ ਪਈ ਆ ਤੇ ਬਾਕੀ ਮਿੱਟੀ ਵਗੈਰਾ ਦਾ ਵਧੀਆ ਬਿਲਕੁਲ ਕੰਮ ਦਿੰਦੀ। ਚੌਰਸ ਹਿੱਸਾ ਚਾਰ ਇੰਚੀ ਲੱਗਿਆ ਹੋਇਆ ਤੇ ਚੈਨਰ ਵਗੈਰਾ ਬੱਤੇ ਵਗੈਰਾ ਵਧੀਆ ਹੈਵੀ ਲੱਗੇ ਹੋਏ ਆ ਜੀ। ਬਾਕੀ ਟਰਾਲੀ ਖੜੀ ਹੈ ਜੀ ਫਰੀਦਕੋਟ ਜ਼ਿਲ੍ਹੇ ਦੇ ਵਿੱਚ, ਪਿੰਡ ਕੋਟ ਸੁਖੀਆ ਵੀਰਾਂ ਦਾ। ਟਰਾਲੀ ਦੀ ਜਿਹੜੀ ਡਿਮਾਂਡ ਹੈਗੀ ਜੀ ਡੇਢ ਲੱਖ ਰੁਪਈਆ ਵੀਰਾਂ ਦੁਆਰਾ। ਤੇ ਬਾਕੀ ਵੀਰ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਚੁਰਾਨਵੇਂ ਇੱਕ ਸੱਤਰ ਸਤੱਤਰ ਛੇ ਸੌ ਗਿਆਰਾਂ, ਇਸ ਨੰਬਰ ਤੇ ਸੰਪਰਕ ਕਰਕੇ ਟਰਾਲੀ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ। ਬਾਕੀ ਕੋਈ ਰੇਟ ਫਿਕਸ ਨਹੀਂ ਹੁੰਦਾ, ਮੌਕੇ ਤੇ ਮਾਣ ਤਾਨ ਹੋ ਜਾਊਗਾ। ਬਾਕੀ ਟਰਾਲੀ ਦੇ ਉੱਪਰ ਵਿੱਡ ਵੀ ਲੱਗਿਆ ਹੋਇਆ, ਪੱਤੀਆਂ ਵਾਲਾ ਐਂਗਲਾਂ ਵਾਲਾ ਵਿੱਡ ਲੱਗਿਆ ਹੋਇਆ, ਢਾਈ ਫੁੱਟ ਵਿੱਡ ਲੱਗਿਆ ਹੋਇਆ। ਬਾਕੀ ਰੰਗ ਵਗੈਰਾ ਟਰਾਲੀ ਦਾ ਚੰਗਾ ਪਿਆ। ਬਾਕੀ ਇਸ ਤਰ੍ਹਾਂ ਦੀਆਂ ਹੋਰ ਵੀ ਆਪਾਂ ਟਰਾਲੀਆਂ ਲੈ ਕੇ ਆਉਂਦੇ ਰਹਿੰਦੇ ਹਾਂ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜਿਹੜੇ ਵੀਰ ਨੂੰ ਟਰਾਲੀ ਦੀ ਲੋੜ ਆਈ। ਅੱਗੇ ਆਪਣੇ ਆ ਗਿਆ ਜੀ ਟਰੈਕਟਰ। ਟਰੈਕਟਰ ਹੈਗਾ ਜੀ, ਦੇਖ ਸਕਦੇ ਹੋ ਤੁਸੀਂ ਵੀਡੀਓ ਦੇ ਵਿੱਚ, ਅਰਜਨ ਛੇ ਸੌ ਪੰਜ। ਅਰਜਨ ਛੇ ਸੌ ਪੰਜ ਸੇਲ ਵਾਸਤੇ ਹੈ ਜੀ, ਦੋ ਹਜ਼ਾਰ ਸੱਤ ਮਾਡਲ ਆ, ਨੰਬਰ ਹੈਗਾ ਜੀ ਪੰਜਾਬ ਦਾ। ਬਾਕੀ ਇਹ ਚੇਂਜਰ ਗੇਅਰ ਵਾਲਾ ਜੀ ਤੇ ਸਾਰਾ ਰੀਜਨਲ ਆ ਜੀ। ਪਾਵਰ ਸਟੀਅਰਿੰਗ ਟਰੈਕਟਰ ਆ, ਡਬਲ ਡਿਸਟ੍ਰੀਬਿਊਟਰ ਆ, ਤੇਲ ਬ੍ਰੇਕ ਆ ਜੀ। ਤੇ ਅਗਲੇ ਟਾਇਰ ਪੰਤਾਲੀ ਪਰਸੈਂਟ ਆ, ਮਗਰਲੇ ਟਾਇਰ ਬਿਲਕੁਲ ਨਵੇਂ ਆ ਜੀ। ਤੇ ਬਾਕੀ ਡਿਮਾਂਡ ਹੈਗੀ ਜੀ ਦੋ ਲੱਖ ਤੇ ਸੱਠ ਹਜ਼ਾਰ ਰੁਪਈਆ। ਬਾਕੀ ਰਿੰਮਾਂ ਰੁੰਮਾਂ ਦਾ ਰੰਗ ਬਿਲਕੁਲ ਨਾਲ ਆ, ਵਾਹੀ ਤੇ ਚੱਲਿਆ, ਤੁਸੀਂ ਵਾਹ ਕੇ ਪਰਖ ਕੇ ਫਿਰ ਖਰੀਦ ਸਕਦੇ ਹੋ। ਰੇਟ ਦੋ ਲੱਖ ਸੱਠ ਹਜ਼ਾਰ ਰੁਪਈਆ। ਮਾਲਕ ਦਾ ਨੰਬਰ ਨੋਟ ਕਰ ਲਓ ਚੁਰਾਨਵੇਂ ਇੱਕ ਅਠੱਤਰ ਜ਼ੀਰੋ ਅਠਵੰਜਾ ਤਰਾਸੀ। ਤੇ ਬਾਕੀ ਰੇਟ ਦਾ ਮੌਕੇ ਤੇ ਮਾਣ ਤਾਨ ਹੋ ਜਾਊਗਾ। ਜੇ ਕੋਈ ਰਹਿ ਗਈ ਜਾਣਕਾਰੀ ਆਪਣੀ ਵੀਡੀਓ ਦੇ ਵਿੱਚ, ਤੁਸੀਂ ਨੰਬਰ ਦਿੱਤਾ ਹੋਇਆ ਫੋਨ ਕਰਕੇ ਲੈ ਲਿਓ।